ਇੱਕ ਦਿਮਾਗ 'ਚ ਮੇਰੇ ਇੱਕ ਚੀਜ਼ ਆਈ ਆ ਬਾਈ, ਤੁਸੀਂ ਤਾਂ ਆਪਣੀ ਸਲਾਹ ਦਿਓ ਹੈ ਨਾ ਕਮੈਂਟਾਂ ਦੇ ਵਿੱਚ ਕਿ ਸਹੀ ਹੈ ਗਲਤ ਆ। ਇੱਕ ਕਲੱਬ ਹੋਣਾ ਚਾਹੀਦਾ ਜਿਹਦੇ 'ਚ ਸਾਰੇ ਹੀ ਨਵੇਂ ਮੁੰਡੇ ਖੇਡਣ, ਮਤਲਬ ਅੰਡਰ ਵਾਲੇ ਮੁੰਡੇ ਖੇਡਣ, ਕੋਈ ਓਪਨ ਵਾਲਾ ਪਲੇਅਰ ਨਹੀਂ ਹੋਣਾ ਚਾਹੀਦਾ ਉਹਦੇ ਵਿੱਚ, ਸਾਰੇ ਅੰਡਰ ਵਾਲੇ ਹੋਣ। ਅਤੇ ਕਿਉਂਕਿ ਉਹ ਚੀਜ਼ ਨਾਲ ਜਵਾਕਾਂ ਨੂੰ ਛੇਤੀ ਹੌਸਲਾ ਮਿਲੂ। ਹੌਸਲਾ ਐਂ ਮਿਲੂਗਾ, ਇੱਕ ਤਾਂ ਕਲੱਬ ਦੇ ਵਿੱਚ ਖੇਡਣਗੇ, ਠੀਕ ਆ, ਇੱਕ ਜਿਵੇਂ ਕਿਤੇ ਟਰਾਇਲ ਦੇਣੇ ਆ ਕੋਈ, ਫਿਰ ਡਰ ਐਂ ਤੁਸੀਂ ਸਮਝ ਸਕਦੇ ਹੋ ਵੀ ਫੀਲਿੰਗ ਮੇਰੀ ਕੀ ਆ, ਵੀ ਤਕੜੇ ਹੋ ਕੇ ਖੇਡਣਗੇ ਯਾਰ, ਉਹ ਜਿਗਰੇ ਨਾਲ ਖੇਡਣਗੇ, ਕਹਿਣ ਦਾ ਭਾਵ। ਸੋ ਤੁਸੀਂ ਆਪਣੀ ਰਾਏ ਦਿਓ ਕਮੈਂਟਾਂ ਦੇ ਵਿੱਚ ਵੀ ਸਹੀ ਹੈ ਕਿ ਗਲਤ ਆ ਬਈ। ਇੱਕ ਕਲੱਬ ਜਿਵੇਂ ਆਲ ਓਪਨ ਹੁੰਦੇ ਨੇ ਅੱਠ ਕਲੱਬਾਂ ਦੇ ਮੈਚ, ਉਹਦੇ ਵਿੱਚ ਇੱਕ ਕਲੱਬ ਹੋਵੇ ਜਿਹਦੇ 'ਚ ਸਾਰੇ ਮੁੰਡੇ ਅੰਡਰ ਵਾਲੇ ਹੋਣ, ਚਾਹੇ ਪੰਜਾਬ ਦੇ, ਚਾਹੇ ਹਰਿਆਣੇ, ਚਾਹੇ ਕਿਤੇ ਹੋਰ।